अंबर अंबर

ਮੋਤੀ ਪਾੜੀਆਂ ਮੇਰ ਨਗਰ ਨਿਗਮ ਹਾਏ ਹਾਏ ਨਗਰ ਨਿਗਮ ਹਾਏ ਹਾਏ ਮੋਤੀ ਪਾੜੀਆਂ ਦੀ ਤਲਾਸ਼ ਜਾਰੀ ਹੈ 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 ਮੈਂ ਰਾਹੁਲ ਕੁਮਾਰਿਆ ਜੀ ਜ਼ਿਲ੍ਹਾ ਪ੍ਰਧਾਨ ਜੋਤ ਕਾਂਗਰਸ ਅੰਮ੍ਰਿਤਸਰ ਸ਼ਹਿਰੀ ਤੋਂ ਕਿ ਜਿਹੜੇ ਪੋਸਟਰ ਗੁੰਮਸੂਦਗੀ ਤਲਾਸ਼ ਦੇ ਲਗਾਏ ਜਾ ਰਹੇ ਆ ਇਹ ਸਾਡੇ ਬਹੁਤ ਹੀ ਇਮਾਨਜੋਗ ਸਤਕਾਰਯੋਗ ਮੇਰ ਮੋਤੀ ਪਹਾੜੀਆਂ ਜੀ ਦੇ ਲਗਾਏ ਜਾ ਰਿਹਾ ਕਿਉਂਕਿ ਇਹ ਅੰਮਰਸਰ ਦੇ ਵਿੱਚ ਕਿਤੇ ਵੀ ਲੱਭ ਨਹੀਂ ਰੇ ਕਿਉਂਕਿ ਤੁਸੀਂ ਦੇਖੋ ਵੀ ਇੱਕ ਮੇਰ ਦਾ ਕੰਮ ਹੁੰਦਾ ਆ ਵੀ ਸ਼ਹਿਰ ਦੀ ਸਫਾਈ ਕਰੋਣੀ ਪਰ ਜਦੋਂ ਦੇ ਮੇਰ ਸਾਹਿਬ ਬਣੇ ਆ ਧੱਕੇ ਨਾਲ ਇਹਨਾਂ ਦੀ ਸ਼ਹਿਰ ਚ ਇੰਨਾ ਕਿ ਜ਼ਿਆਦਾ ਬੁਰਾ ਹਾਲ ਹੋ ਚੁੱਕਾ ਥਾਂ ਥਾਂ ਤੇ ਘਰ ਘਰ ਦੇ ਬਾਹਰ ਕੂੜੇ ਦੇ ਡੰਪ ਲੱਗ ਚੁੱਕਿਆ ਰੋਜ਼ ਹੀ ਕਿਸੇ ਨਾ ਕਿਸੇ ਮਹੱਲੇ ਦੇ ਵਿੱਚ ਰੋਜ਼ ਕੂੜੇ ਦੇ ਕਰਕੇ ਲੜਾਈ ਹੋ ਰਹੀ ਆ ਤੇ ਥਾਣਿਆਂ ਦੇ ਵਿੱਚ ਉਹ ਦਰਖਾਸਤਾਂ ਜਾ ਰਹੀਆਂ ਕਿ ਸਾਡੇ ਘਰ ਦੇ ਬਾਹਰ ਕੂੜਾ ਸੁੱਟਿਆ ਜਾ ਰਿਹਾ ਤੇ ਇਹੀ ਜੇ ਪਹਿਲਾਂ ਦੀ ਤਰ੍ਹਾਂ ਸ਼ਹਿਰ ਨੂੰ ਸਮਾਰਟ ਸਿਟੀ ਦਾ ਜਿਵੇਂ ਨਾਂ ਦਿੱਤਾ ਗਿਆ ਹੀ ਸੁੰਦਰੀਕਰਨ ਦਾ ਵਧੀਆ ਸ਼ਹਿਰ ਸੀ ਤਾਂ ਹੀ ਉਹਨੂੰ ਨਾਂ ਦਿੱਤਾ ਗਿਆ ਹੀ ਪਰ ਅੱਜ ਦੀ ਡੇਢ ਦੇ ਵਿੱਚ ਅੰਮ੍ਰਿਤਸਰ ਜਿਹੜਾ ਸਮਾਰਟ ਸਿਟੀ ਸੀ ਉਹ ਕੂੜੇ ਦੇ ਢੇਰ ਬਣ ਚੁੱਕਾ ਵਾ ਤੇ ਥਾਂ ਥਾਂ ਤੇ ਕੋਰੇ ਦੇ ਢੇਰ ਲੱਗਿਆ ਇਸ ਕਰਕੇ ਜਿਹੜੇ ਮੇਰ ਦੇ ਗਮਸੂਦ ਜੀ ਦੇ ਆਪਾਂ ਪੋਸਟਰ ਲਗਾਏ ਕੀ ਪਰ انا ਮੇਰ ਨਜ਼ਰ ਕਿਉਂ ਨਹੀਂ ਆ ਰਿਹਾ ਕੋਸ਼ਿਸ਼ ਕਰਕੇ ਕੋਰਟ ਲਗਾ ਸਕਦੇ ਕੀ ਮੇਰ ਨਜ਼ਰ ਨਾ ਆਉਣ ਦਾ ਕਾਰਨ ਇਹ ਆ ਕਿ ਜਿਹੜਾ ਮੇਰ ਆ ਇੱਕ ਡੰਮੀ ਮੇਰ ਆ ਉਧਾਰਾ ਮੇਰ ਆ ਇਹਨਾਂ ਦੀਆਂ ਆਮ ਆਦਮੀ ਪਾਰਟੀ ਦੀਆਂ ਸਰਕਾਰ ਹੋਣ ਦੇ ਬਾਵਜੂਦ ਅੰਮ੍ਰਿਤਸਰ ਦੇ ਵਿੱਚ 24 ਸੀਟਾਂ ਆਈਆਂ ਸੀ ਤੇ ਕਾਂਗਰਸ ਪਾਰਟੀ ਦੀਆਂ 41 ਸੀਟਾਂ ਇਹਨਾਂ ਨੇ ਡਰਾ ਧਮਕਾ ਕੇ ਆਪਣੇ ਕੋਸਲਰਾਂ ਨੂੰ ਇਹਨਾਂ ਨੇ ਇੰਨਾ ਕਿ ਜ਼ਿਆਦਾ ਧਮਕਾਇਆ ਧਮਕੀਆਂ ਦਿੱਤੀਆਂ ਸਰਕਾਰ ਦੀਆਂ ਪਰਚੇ ਪਾ ਦਾਂਗੇ ਇਹ ਕਰ ਦਾਂਗੇ ਉਹਦੇ ਕਰਕੇ ਡਰਾ ਕੇ ਆਪਣਾ ਮੇਰ ਤੇ ਬਣਾ ਚੁੱਕਿਆ ਪਰ ਆਪਣੀ ਜਿਹੜੀ ਇਹ ਟੁੱਟੀ ਕੁਰਸੀ ਤੇ ਬੈਠਾ ਮੇਰ ਉਹ ਆਪਣੀ ਕੁਰਸੀ ਤੋਂ ਉੱਠਣਾ ਨਹੀਂ ਚਾਹੁੰਦਾ ਉਹ ਤਾਂ ਕਰਕੇ ਨਹੀਂ ਉੱਠਣਾ ਚਾਹੁੰਦਾ ਇਹਨੂੰ ਪਤਾ ਜੇ ਮੈਂ ਉੱਠ ਗਿਆ ਤੇ ਮੇਰੀ ਜਿਹੜੀ ਕੁਰਸੀ ਤੇ ਸਹੀ ਕੁਰਸੀ ਲਾ ਕੇ ਕੋਈ ਮੇਰੇ ਦਫ਼ਤਰ ਦੇ ਵਿੱਚ ਬੈਠ ਜੇਗਾ ਤੇ ਮੇਰੀ ਮੇਅਰਸ਼ਿਪ ਟੁੱਟ ਜਾਏ ਅੱਜ ਉਹਦੇ ਅੰਮਰਸਰ ਦੇ ਪੋਸਟਰ ਲਗਾਏ ਜਾ ਰਿਹਾ ਦੇਖੋ ਕਿਥੋਂ ਸ਼ੁਰੂਆਤ ਕੀਤੀ ਐਸੀ ਜੀ 메ਨ ਚੁੰਗੀ ਤੋਂ ਜਿੱਥੇ ਸਾਡੇ ਮਾਨਯੋਗ ਐਮ ਐਲ ਏ ਸਾਹਿਬ ਰੈਕਟ ਨੇ ਉਹਨਾਂ ਦੀ ਸਿਰਫ 200 100 ਮੀਟਰ ਦੀ ਦੂਰੀ ਤੇ ਰਹਿਸ਼ਾਈ ਆ ਤੇ ਉਹਦੇ ਬਾਹਰ ਅਸੀਂ ਕੂੜੇ ਦੇ ਇੰਨਾ ਕ ਜਿਆਦਾ ਡੰਪ ਬਣਿਆ ਪਿਆ ਉੱਥੋਂ ਅਸੀਂ ਮੇਅਰ ਗੁੰਮਸੂਰਗੀ ਦੇ ਪੋਸਟਰ ਲਾ ਕੇ ਸ਼ੁਰੂਆਤ ਕੀਤੀ ਆ ਇਹ ਸਾਰੇ ਸ਼ਹਿਰ ਚ ਪੋਸਟਰ ਲਗਾਏ